ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਹੁਣ ਸਵਾਲ ਇੱਕ ਨਵਾਂ ਜਿਹੜਾ ਉਹ ਇਹ ਹੈ ਬਈ ਹੁਣ sukhbirbadal ਜਿਹੜੇ, ਜਿਨ੍ਹਾਂ ਨੂੰ ਤਨਖਾਹ ਲੱਗ ਗਈ ਹੈ, ਜਿਨ੍ਹਾਂ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ, ਹੁਣ ਇਸ ਪੂਰੇ ਸੰਦਰਭ ਦੇ ਵਿੱਚ ਅੱਗੇ ਕੀ ਹੋਏਗਾ? ਕੀ sukhbirbadal ਜਿਹੜੇ ਆ ਜਦੋਂ ਆਪਣੀ ਤਨਖਾਹ ਭੁਗਤ ਲੈਣਗੇ ਤਾਂ ਫਿਰ ਉਹ akalidal ਦੇ ਉਦਾਂ ਹੀ ਪ੍ਰਧਾਨ ਬਣੇ ਰਹਿਣਗੇ, ਉਸੇ ਤਰ੍ਹਾਂ ਉਹ ਅਗਵਾਈ ਕਰਨਗੇ, ਸੰਗਤ, ਸਿੱਖ ਸੰਗਤ ਜਿਹੜੀ ਹੈ ਉਹ ਉਹਨਾਂ ਨੂੰ ਪ੍ਰਧਾਨ ਪ੍ਰਵਾਨ ਕਰ ਲਏਗੀ? ਔਰ ਇਹਦੇ ਨਾਲ ਹੀ ਸਾਡੇ ਕੱਲ ਵਾਲੇ ਪ੍ਰੋਗਰਾਮ 'ਚ ਪੱਟੀ ਸਾਹਿਬ ਦੋ ਤਿੰਨ ਸਵਾਲ ਆਏ ਆ। ਸੰਗਤ ਇਹ ਵੀ ਜਾਣਨਾ ਚਾਹੁੰਦੀ ਆ, ਲੋਕ ਇਹ ਵੀ ਜਾਣਨਾ ਚਾਹੁੰਦੇ ਆ ਵੀ ਤਨਖਾਹ ਸ਼ਬਦ ਕਿਉਂ ਵਰਤਿਆ ਜਾਂਦਾ, ਤੇ ਨਾਲ ਇੱਕ ਸਵਾਲ ਇਹ ਵੀ ਸੀਗਾ ਵੀ ਜੇ ਸਜ਼ਾ ਦੇਣੀ ਹੈ, ਕਿਉਂਕਿ ਇਲਜ਼ਾਮ ਬਹੁਤ ਵੱਡੇ ਨੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਦਾ ਮਾਮਲਾ, ਸਿੱਖਾਂ ਦੇ ਕਾਤਲ ਡੀਜੀਪੀ ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ, ਇੱਕ ਉਸ ਅਫਸਰ ਨੂੰ ਡੀਜੀਪੀ ਲਾਉਣਾ, ਫਿਰ ਰਾਮ ਰਹੀਮ ਡੇਰੇ ਤੇ ਬਾਰ-ਬਾਰ ਜਾਣਾ ਜਿਹਨੂੰ ਪੰਥ ਚੋਂ ਛੇਕਿਆ ਹੋਵੇ, ਤਾਂ ਲੋਕ ਇਹ ਵੀ ਸਵਾਲ ਕਰ ਰਹੇ ਆ ਵੀ ਸਜ਼ਾ ਜਿਹੜੀ ਦਿੱਤੀ ਜਾਂਦੀ ਆ, ਤਨਖਾਹ ਜਿਹੜੀ ਲਾਈ ਜਾਂਦੀ ਆ, ਉਹਦੇ ਵਿੱਚ ਕੇਵਲ ਜੋੜਿਆਂ ਦੀ ਸੇਵਾ ਕਰਾ ਲਈ ਜਾਂ ਫਿਰ ਜੂਠੇ ਬਰਤਨ ਜਿਹੜੇ ਆ ਸਾਫ਼ ਕਰਵਾ ਦਿੱਤੇ ਜਾਣ, ਜਾਂ ਫਿਰ ਕਹਿ ਦਿੱਤਾ ਜਾਂਦਾ ਵੀ ਤੁਸੀਂ 2 ਘੰਟੇ 3 ਘੰਟੇ ਬੈਠ ਕੇ ਗੁਰਬਾਣੀ ਸਰਵਣ ਕਰਨੀ ਆ। ਤੇ ਮੈਨੂੰ ਏਦਾਂ ਲੱਗਾ ਵੀ ਜਿਨ੍ਹਾਂ ਲੋਕਾਂ ਨੇ ਕਮੈਂਟਸ ਕੀਤੇ ਆ ਉਹਨਾਂ ਦੀ ਮਾਨਸਿਕਤਾ ਜੋ ਪੜ੍ਹ ਸਕਿਆ, ਉਹ ਇਹ ਚਾਹੁੰਦੇ ਸੀਗੇ ਵੀ ਸਜ਼ਾ ਜਿਹੜੀ ਆ ਉਹ ਸਖਤ ਹੋਣੀ ਚਾਹੀਦੀ ਆ। ਸੋ ਇਹਨਾਂ ਵਿਸ਼ਿਆਂ ਦੇ ਉੱਤੇ ਅੱਜ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ ਪੱਟੀ ਸਾਹਿਬ, ਤੇ ਚਾਹੁੰਦੇ ਆ ਵੀ ਇਹ ਸਾਰਾ ਕੁਝ ਜਿਹੜਾ ਖੋਲ ਕੇ ਰੱਖੋ ਵੀ ਪਹਿਲਾਂ ਤਾਂ ਅਕਾਲੀ ਸਿਆਸਤ ਜਾਂ ਸੁਖਬੀਰ ਸਿੰਘ ਬਾਦਲ ਨਿੱਜੀ ਤੌਰ ਦੇ ਉੱਤੇ ਹੁਣ ਅਗਾਂਹ ਕੀ ਕਰਦੇ ਆ ਜਾਂ ਕੀ ਕਰ ਸਕਦੇ ਆ।
ਪਹਿਲੀ ਗੱਲ ਤੇ ਇਹ ਆ ਵੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਅਕਾਲ ਤਖਤ ਤੇ ਕੱਲ ਪੇਸ਼ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਬੁਲਾਇਆ ਨਹੀਂ ਗਿਆ ਸੀ। ਆਪਾਂ ਕੱਲ ਵੀ ਗੱਲ ਕੀਤੀ ਸੀ, ਅੱਜ ਫਿਰ ਦੁਹਰਾ ਦਿੰਦੇ ਆ ਵੀ ਮਰਿਆਦਾ ਦੇ ਮੁਤਾਬਕ ਉਹਨਾਂ ਨੂੰ ਜਦੋਂ ਉਹਨਾਂ ਆਪਣੀ ਗਲਤੀ ਦੋਸ਼ ਕਬੂਲ ਕਰ ਲਏ, ਕੱਲ ਦੀ ਮੀਟਿੰਗ 'ਚ ਬੁਲਾ ਕੇ ਜੇ ਕੋਈ ਪੁੱਛਣ ਵਾਲਾ ਸੀ ਪੁੱਛੀ ਜਾ ਸਕਦੀ, ਤੇ ਉਸ ਤੋਂ ਬਾਅਦ ਉਹਨੂੰ ਬੁਲਾਇਆ ਜਾਂਦਾ, ਬੁਲਾ ਕੇ ਉਹਨੂੰ ਗਲ 'ਚ ਪਰਨਾ ਪਾ ਕੇ ਖੜਾ ਕਰਕੇ ਦੋਸ਼ ਦੱਸੇ ਜਾਂਦੇ। ਮਤਲਬ ਜਥੇਦਾਰਾਂ ਜਿਹੜੀ ਕਾਰਵਾਈ ਕੀਤੀ ਹੈ ਡਰਦਿਆਂ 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 ਕੀਤੀ ਹੈ। ਸਕ੍ਰਿਪਟ ਕਿਤੋਂ ਹੋਰ ਲਿਖ ਕੇ ਆਈ, ਉਹ ਪੜ੍ਹੀ ਹੈ ਤੂੰ ਵੀ ਡਰਦਿਆਂ ਡਰਦਿਆਂ ਪੜ੍ਹੀ ਹੈ ਵੀ ਘੱਟੋ ਘੱਟ ਜੇ ਤੁਹਾਡਾ ਡਰ ਇੰਨਾ ਹੀ ਹੈਗਾ ਤੁਸੀਂ ਛੱਡ ਦਿਓ, ਖੜਾ ਨਾ ਕਰੋ, ਪੰਥ ਆਪੇ ਫੈਸਲਾ ਕਰ ਲੇਗਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਵਾ, ਉਹ ਕੱਲ ਜਿਹੜੇ ਮੌਕੇ ਤੇ ਹਾਜ਼ਰ।
ਭੱਟੀ ਸਾਹਿਬ, ਗੁਸਤਾਖੀ ਮਾਫ, ਇੱਕ ਸਵਾਲ ਮੇਰੇ ਹੋਰ ਦਿਮਾਗ 'ਚ ਆ ਗਿਆ ਜਦੋਂ ਤੁਸੀਂ ਸਰਦਾਰ ਸ਼ਬਦ ਯੂਜ਼ ਕੀਤਾ। ਮੈਂ ਇੱਕ ਚੈਨਲ ਦੇ ਉੱਤੇ ਡਿਬੇਟ ਦੇਖ ਰਿਹਾ ਸੀਗਾ ਤੇ ਉੱਥੇ ਵੀ ਇਸੇ ਤਰ੍ਹਾਂ ਜਦੋਂ ਸੁਖਬੀਰ ਬਾਦਲ ਹੁਣਾਂ ਦੇ ਨਾਮ ਦੇ ਨਾਲ ਸੰਬੋਧਨ ਕਰਨ ਲੱਗਿਆ ਉਹਨਾਂ ਨੇ ਸਰਦਾਰ ਸ਼ਬਦ ਦਾ ਇਸਤੇਮਾਲ ਕੀਤਾ ਨਾ, ਤਾਂ ਉੱਥੇ ਜਿਹੜੇ ਸੀਨੀਅਰ ਪੱਤਰਕਾਰ ਸੀਗੇ ਉਹ ਕਹਿੰਦੇ ਵੀ ਹੁਣ ਸੁਖਬੀਰ ਬਾਦਲ ਦੇ ਨਾਮ ਨਾਲ ਸਰਦਾਰ ਸ਼ਬਦ ਨਹੀਂ ਵਰਤਿਆ ਜਾ ਸਕਦਾ।
ਬਿਲਕੁਲ ਦਰੁਸਤ ਆ ਜੀ। ਜਿਹੜਾ ਵੀ ਸਿੱਖ ਅਕਾਲ ਤਖਤ ਤੋਂ ਦੋਸ਼ੀ ਗਰਦਾਨਿਆ ਜਾਂਦਾ, ਉਹਦੇ ਕੋਲ ਸਰਦਾਰੀ ਖੋਹ ਲਈ ਜਾਂਦੀ ਹੈ। ਉਹਦੇ ਨਾਂ ਤੇ ਫਿਰ ਸਰਦਾਰ ਨਹੀਂ ਵਰਤਿਆ ਜਾਂਦਾ, ਕੱਲਾ ਨਾਂ ਲਿਆ ਜਾਂਦਾ ਉਹਦਾ। ਇੱਕ ਤੁਹਾਨੂੰ ਛੋਟੀ ਜਿਹੀ ਮੈਂ ਉਦਾਹਰਨ ਦੇਣ ਲੱਗਾ। 1994 ਦੇ ਵਿੱਚ ਜਦੋਂ ਸਾਕਾ ਨੀਲਾ ਤਾਰਾ ਵਾਪਰਦਾ, ਗ੍ਰਹਿ ਮੰਤਰੀ ਹੁੰਦੇ ਆ ਬੂਟਾ ਸਿੰਘ ਹੋਰੀ, ਮੁੜ ਕੇ ਉਸ ਤੋਂ ਬਾਅਦ ਬਕਾਇਦਾ ਤੌਰ ਤੇ ਜਦੋਂ ਸੰਤਾ ਸਿੰਘ ਕੋਲੋਂ ਅਕਾਲ ਤਖਤ ਦੀ ਦੁਬਾਰਾ ਉਸਾਰੀ ਕਰਵਾਈ ਜਾਂਦੀ ਹੈ, ਸਰਕਾਰੀ ਅਕਾਲ ਤਖਤ ਦੀ, ਉਹ ਵੀ ਬੂਟਾ ਸਿੰਘ ਦੀ ਰਜਾਮੰਦੀ ਨਾਲ ਹੋਇਆ ਸੀ। ਮੈਂ ਥੋੜਾ ਜਿਹਾ ਆਪਣੇ ਇੱਥੇ ਸਰੋਤਿਆਂ ਤੇ ਦਰਸ਼ਕਾਂ ਨੂੰ ਦੱਸ ਦਿਆਂ, ਜਿਹੜੇ ਅਸੀਂ ਇਤਿਹਾਸਕ ਸ਼ਸਤਰ ਸਮਝ ਕੇ ਅੱਜ ਵੀ ਅਕਾਲ ਤਖਤ ਤੇ ਮੱਥਾ ਟੇਕਦੇ ਹਾਂ, ਇਹ ਉਦੋਂ ਸੜ ਗਏ ਸੀਗੇ। ਇਹਨਾਂ ਦੇ ਜਿਹੜੇ ਅੰਦਰ ਫਲ ਹੁੰਦੇ ਉਹ ਦੋਹਰੇ ਹੋ ਗਏ ਸੀਗੇ, ਕੋਈ ਟੁੱਟ ਗਏ ਸੀਗੇ। ਤੇ ਬਕਾਇਦਾ ਤੌਰ ਤੇ ਇੱਕ ਚਾਰ ਮੈਂਬਰੀ ਕਮੇਟੀ ਬਣੀ ਸੀ, ਉਹਦੇ ਸਰਦਾਰ ਬੂਟਾ ਸਿੰਘ ਵੀ ਸ਼ਾਮਲ ਸੀਗੇ। ਇਹ ਨਾਨਕ ਨਿਵਾਸ ਦੇ ਵਿੱਚ ਬੈਠ ਕੇ ਇਹਨਾਂ ਨੂੰ ਉੱਥੇ ਸੁਨਿਆਰੇ ਨੂੰ ਕੁੱਟ-ਕੁੱਟ ਕੇ ਜੋੜੇ ਗਏ ਨੇ ਸਾਰੇ। ਮਤਲਬ ਉਹ ਜਿਹੜੀ ਅਸਲੀ ਇਹਨਾਂ ਦੀ ਸਜਾਈ ਸੀ ਨਾ, ਅਸਲੀ ਦੇਖੋ ਖਤਮ ਹੋ ਚੁੱਕੀ ਉਹਨਾਂ ਦੀ। ਉਹਦੇ ਵਿੱਚ ਗਿਆਨੀ ਭਗਵਾਨ ਸਿੰਘ ਹੈੱਡ ਗ੍ਰੰਥੀ ਅਕਾਲ ਤਖਤ ਦੇ ਹੁੰਦੇ ਸੀਗੇ, ਬੂਟਾ ਸਿੰਘ ਹੋਰੀ ਹੁੰਦੇ ਤੇ ਦੋ ਮੈਂਬਰ ਹੁੰਦੇ ਸੀ, ਚਾਰ ਬੰਦਿਆਂ ਦੀ ਕਮੇਟੀ ਬਣੀ ਸੀ। ਤੇ ਗਿਆਨੀ ਭਗਵਾਨ ਸਿੰਘ ਅਕਸਰ ਇਹ ਜ਼ਿਕਰ ਕਰਦੇ ਹੁੰਦੇ ਸੀ ਵੀ ਇਹ ਹਥਿਆਰ ਜਿਹੜੇ ਆ ਹੁਣ ਉਹ ਅਸਲੀ ਹਥਿਆਰ ਨਹੀਂ ਰਹੇ, ਇਹਨਾਂ ਦੀ ਜੋੜੇ ਗਏ ਨੇ ਦੁਬਾਰਾ, ਇਹਨਾਂ ਨੂੰ ਲੁਹਾਰਾਂ ਨੇ ਜੋੜਿਆ ਵਾ, ਸੁਨਿਆਰਿਆਂ ਨੇ ਜੋੜਿਆ ਨੇ ਇਹਨਾਂ ਨੂੰ। ਹੁਣ ਦੂਸਰੀ ਗੱਲ ਜਿਹੜੀ ਗੱਲ, ਜਦੋਂ ਆਪਾਂ ਕਹਿੰਦੇ ਅਕਾਲ ਤਖਤ ਤੇ ਬੰਦੇ ਨੂੰ ਜੋ ਦੋਸ਼ੀ ਕਰਾਰ ਦਿੱਤਾ ਗਿਆ, ਫਿਰ ਸਰਦਾਰੀ ਖੋਹ ਲਈ ਜਾਂਦੀ ਹੈ। ਬੂਟਾ ਸਿੰਘ ਹੋਰੀ ਜਦੋਂ 1994 ਚ ਪੇਸ਼ ਹੁੰਦੇ, ਪਹਿਲਾਂ ਇਹ ਪੰਥ ਚੋਂ ਛੇਕੇ ਗਏ ਸੀਗੇ, ਤਨਖਾਹੀਆ ਕਰਾਰ ਦਿੱਤੇ ਗਏ, ਨਹੀਂ ਪੇਸ਼ ਹੋਏ, ਫਿਰ ਛੇਕੇ ਗਏ ਸੀਗੇ। ਤੇ ਮੈਂ ਇੱਥੇ ਇੱਕ ਗੱਲ ਹੋਰ ਸਪਸ਼ਟ ਕਰ ਦਿਆਂ, ਜਦੋਂ ਨਿਰੰਕਾਰੀਆਂ ਦਾ ਕੇਸ ਹੁੰਦਾ ਨਾ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਬੁਲਾਇਆ ਜਾਂਦਾ ਵਾ ਸਪਸ਼ਟੀਕਰਨ ਦੇਣ ਲਈ। ਤਾਂ ਅੱਗੋਂ ਜਵਾਬ ਹੁੰਦਾ ਵੀ ਮੈਂ ਹੁਣ ਮੁੱਖ ਮੰਤਰੀ, ਮੈਂ ਪੇਸ਼ ਨਹੀਂ ਹੋ ਸਕਦਾ, ਤੇ ਇਹਨਾਂ ਗ੍ਰੰਥੀਆਂ ਨੇ ਨੂੰ ਮਾਫੀ ਦਿੱਤੀ ਉਦੋਂ। ਉਹ ਨਹੀਂ ਪੇਸ਼ ਹੋਏ ਉਦੋਂ। ਕਿਉਂ ਨਹੀਂ ਕਾਰਵਾਈ ਕੀਤੀ? ਮੁੱਖ ਮੰਤਰੀ ਤਾਂ ਅਸਤੀਫਾ ਦੇ ਕੇ ਆ ਜਾ, ਕੋਈ ਗੱਲ ਨਹੀਂ।
ਲੇਕਿਨ ਜਿੱਥੇ ਇਹਨਾਂ ਦੇ ਆਪਣੇ ਇੰਟਰਸਟ ਹੁੰਦੇ ਅਕਾਲੀਆਂ ਦੇ, ਉੱਥੇ ਕੁਝ ਹੋਰ ਹੁੰਦੇ, ਜਿੱਥੇ ਨਹੀਂ ਹੁੰਦੇ ਉੱਥੇ ਕੁਝ ਹੋਰ ਹੁੰਦੇ ਨੇ। ਜਦੋਂ ਬੂਟਾ ਸਿੰਘ ਹੋਰਾਂ ਦੇ ਬਾਰੇ ਚ ਤਖਤ ਸ੍ਰੀ ਦਮਦਮਾ ਸਾਹਿਬ ਨੇ ਸਰਦਾਰ ਲਫ਼ਜ਼ ਯੂਜ਼ ਕੀਤਾ ਸੀ ਗਿਆਨੀ ਕੇਵਲ ਸਿੰਘ ਨੇ, ਉਸੇ ਵੇਲੇ ਆਬਜੈਕਸ਼ਨ ਹੋ ਗਿਆ ਸੀਗਾ ਕਿ ਤੁਸੀਂ ਸਰਦਾਰ ਨਹੀਂ ਕਹਿ ਸਕਦੇ ਉਹਨੂੰ। ਉਹ ਸਰਦਾਰੀ ਉਹਦੇ ਕੋਲ ਖੁੱਸ ਚੁੱਕੀ ਆ। ਪਹਿਲਾਂ ਤਨਖਾਹੀਆ ਕਰਾਰ ਦਿੱਤਾ ਤੇ ਫਿਰ ਪੰਥ ਨੂੰ ਛੇਕਿਆ, ਤਾਂ ਸਾਡਾ ਹਿੱਸਾ ਨਹੀਂ, ਸਿੱਖ ਪੰਥ ਦਾ ਹਿੱਸਾ ਨਹੀਂ ਹੈਗਾ ਹੁਣ। ਇਸ ਕਰਕੇ ਤੁਹਾਡੀ ਗੱਲ ਠੀਕ ਹੈ, ਸਾਡੀ ਮਰਿਆਦਾ ਦੇ ਮੁਤਾਬਕ, ਸਾਡੇ ਸੰਵਿਧਾਨ ਦੇ ਮੁਤਾਬਕ, ਸਾਡੀ ਪਰੰਪਰਾ ਦੇ ਮੁਤਾਬਕ ਜਿਹੜਾ ਵੀ ਸਿੱਖ ਅਕਾਲ ਤਖਤ ਤੋਂ ਪੰਥ ਨੂੰ ਛੇਕਿਆ ਜਾਂਦਾ, ਉਹਦੇ ਨਾਂ ਤੇ ਅਸੀਂ ਸਰਦਾਰ ਨਹੀਂ ਲਾਉਂਦੇ। ਉਹ ਨਿਰਾ ਹੀ ਫਿਰ ਨਾਂ ਰਹਿ ਜਾਂਦਾ, ਜਿਵੇਂ ਸੁਖਬੀਰ ਸਿੰਘ ਬਾਦਲ ਰਹਿ ਗਿਆ, ਹੁਣ ਸਰਦਾਰ ਸਰਦੂਰ ਕੋਈ ਨਹੀਂ ਹੈਗਾ। ਇਹ ਸਾਡੀ ਮਰਿਆਦਾ ਕਹਿੰਦੀ ਹੈ। ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਤੌਰ ਤੇ ਇਹ ਚੀਜ਼ਾਂ ਦਰਜ ਨੇ। ਕੋਈ ਸਾਡੇ ਨਿਯਮ ਹੁੰਦੇ ਜਿਹੜੇ ਦਰਜ ਨਹੀਂ ਹੁੰਦੇ, ਨਿਯਮ ਸਾਡੇ ਆਪਣੇ ਬਣਾਏ ਹੁੰਦੇ ਨੇ। ਇਸ ਕਰਕੇ ਮੈਂ ਤੁਹਾਨੂੰ ਐਗਜ਼ਾਮਪਲ ਵੀ ਦੇ ਦਿੱਤੀ ਆ ਵੀ ਬੂਟਾ ਸਿੰਘ ਜਦੋਂ ਪੇਸ਼ ਹੁੰਦੇ ਨੇ, ਉਹਨਾਂ ਨੇ ਦਾ ਸਰਦਾਰ ਲਾਇਆ ਗਿਆ ਸੀ ਤੇ ਇਮੀਡੀਏਟਲੀ ਜਥੇਦਾਰ ਨੂੰ ਕਿਹਾ ਗਿਆ ਸੀ ਤੁਸੀਂ ਗਲਤ ਕਹਿ ਰਹੇ ਹੋ, ਆਪਣੇ ਸ਼ਬਦ ਸੁਧਾਰੋ ਤੁਸੀਂ। ਇਸ ਕਰਕੇ ਸਰਦਾਰ ਨਹੀਂ ਲਾਇਆ ਜਾਂਦਾ। ਜਿੰਨਾ ਚਿਰ ਹੁਣ ਇਹ ਅਕਾਲ ਤਖਤ ਤੇ ਪੇਸ਼ ਹੋ ਕੇ ਸੁਖਬੀਰ ਸਿੰਘ ਬਾਦਲ ਆਪਣੀ ਤਨਖਾਹ ਨਹੀਂ ਲਵਾ ਲੈਂਦੇ, ਤਨਖਾਹ ਲਵਾ ਕੇ ਪੂਰੀ ਨਹੀਂ ਕਰ ਲੈਂਦੇ, ਓਨਾ ਚਿਰ ਤੱਕ ਇਹਨਾਂ ਦੇ ਨਾਂ ਤੋਂ ਸਰਦਾਰ ਸ਼ਬਦ ਗਾਇਬ ਰਹੂਗਾ ਜੀ।
ਤੇ ਭੱਟੀ ਸਾਹਿਬ, ਉਹੀ ਹੁਣ ਆਪਾਂ ਪਹਿਲਾ ਸਵਾਲ ਜਿੱਥੋਂ ਸ਼ੁਰੂ ਕੀਤਾ ਸੀਗਾ ਵੀ ਹੁਣ ਅਗਾਂਹ ਕੀ ਹੋਏਗਾ, ਸੁਖਬੀਰ ਬਾਦਲ ਜਿਹੜੇ ਅੱਜ ਲੱਗ ਜਾਏਗੀ।
ਅਗਾਂਹ ਤੁਹਾਨੂੰ ਮੈਂ ਦੱਸ ਦਿੱਤਾ ਵੀ ਜੋ ਨਿਰੰਕਾਰੀਆਂ ਦਾ ਕੇਸ ਹੋਇਆ ਸੀ ਉਦੋਂ ਕੀ ਹੋਇਆ ਸੀ, ਦੱਸ ਵੀ ਦਿੱਤਾ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਨਾ ਕਰਤਾ ਸੀ, ਮੈਂ ਮੁੱਖ ਮੰਤਰੀ, ਮੈਂ ਨਹੀਂ ਆ ਸਕਦਾ। ਜੇ ਇੱਥੇ ਬਕਾਇਦਾ ਤੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਆਪਣਾ ਐਡਾ ਵੱਡਾ ਸਾਮਰਾਜ ਸੀ, ਉਹ ਆ ਸਕਦਾ ਤੇ ਫਿਰ ਇੱਕ ਮੁੱਖ ਮੰਤਰੀ ਕਿਉਂ ਨਹੀਂ ਆ ਸਕਦਾ? ਅਸਤੀਫਾ ਦੇ ਕੇ ਆ ਜਾਓ, ਫਿਰ ਜਾ ਕੇ ਸਹੁੰ ਚੁੱਕ ਲਿਓ, ਕੋਈ ਗੱਲ ਨਹੀਂ। ਲੇਕਿਨ ਉਹਨੂੰ ਪ੍ਰਵਾਨਗੀ ਦਿੱਤੀ ਇਹਨਾਂ ਜਥੇਦਾਰਾਂ ਨੇ ਕਿ ਨਹੀਂ ਆਉਣਾ ਤੇ ਕੋਈ ਨਹੀਂ, ਮੁੱਖ ਮੰਤਰੀ ਸ਼ਿਪ ਨਹੀਂ ਜਾਣੀ ਚਾਹੀਦੀ, ਨਹੀਂ ਆਉਣਾ ਤੇ ਕੋਈ ਗੱਲ ਨਹੀਂ, ਉੱਦਾਂ ਹੀ ਸਾਰ ਲਾਂਗੇ। ਇਸ ਕਰਕੇ ਹੁਣ ਵੀ ਉਹ ਕੁਛ ਹੀ ਹੋਣ ਦੇ ਆਸਾਰ ਆ, ਕਿਉਂਕਿ ਕੱਲ ਵੀ ਆਪਾਂ ਗੱਲ ਕੀਤੀ ਸੀ, ਇਹ ਸਕ੍ਰਿਪਟ ਕਿਤੋਂ ਹੋਰ ਲਿਖ ਕੇ ਆਈ ਆ, ਇੱਥੇ ਪੜ੍ਹੀ ਗਈ ਆ। 11 ਵਜੇ ਮੀਟਿੰਗ ਸ਼ੁਰੂ ਹੁੰਦੀ ਆ, 11:15 ਵਜੇ ਮੀਟਿੰਗ ਖਤਮ ਹੋ ਜਾਂਦੀ ਆ। ਅਗਲੀ ਗੱਲ, ਹੁਣ ਜੇ ਕੱਲ ਹੀ ਇਹਨਾਂ ਨੂੰ ਬੁਲਾਇਆ ਜਾਂਦਾ, ਬੁਲਾ ਕੇ ਤਨਖਾਹ ਲਾਈ ਜਾਂਦੀ ਵੀ ਤੁਸੀਂ ਤਨਖਾਹ ਭੁਗਤੋ। ਹੁਣ ਕਈਆਂ ਵੀਰਾਂ ਦੇ ਵਿੱਚ ਜਿਹੜਾ ਰਹੱਸ ਆ ਨਾ ਵੀ ਤਨਖਾਹ ਕਿਉਂ ਨਹੀਂ, ਤਨਖਾਹ ਜਿਹੜੀ ਆ ਇਹ ਬਕਾਇਦਾ ਤੌਰ ਤੇ ਆਇਆ ਸ਼ਬਦ ਆਇਆ ਕਿੱਥੋਂ?
ਜਿਹੜਾ ਵੀ ਸਿੱਖ ਬਕਾਇਦਾ ਤੌਰ ਤੇ ਮੁਗਲਾਂ ਦੀ ਨੌਕਰੀ ਕਰ ਲੈਂਦਾ ਸੀ ਨਾ, ਉਹਨੂੰ ਮਹੀਨੇ ਬਾਅਦ ਤਨਖਾਹ ਮਿਲਦੀ ਸੀ। ਤੇ ਉਹਨੂੰ ਤਨਖਾਹੀਆ ਕਿਹਾ ਜਾਂਦਾ ਸੀ ਵੀ ਇਹ ਮੁਗਲਾਂ ਕੋਲੋਂ ਤਨਖਾਹ ਲੈਂਦਾ ਵਾ। ਜੇ ਮੁੰਡਾ ਮੁਗਲਾਂ ਕੋਲੋਂ ਤਨਖਾਹ ਲੈਂਦਾ ਵਾ ਤੇ ਇਹਦਾ ਮਤਲਬ ਉਹਦੇ ਘਰ ਦੇ ਵਿੱਚ ਕੁਝ ਵਾਧਾ ਹੋਇਆ। ਉਹਨੂੰ ਆਮ ਸਿੱਖ ਨਫ਼ਰਤ ਕਰਦੇ ਸੀ ਵੀ ਇਹ ਮੁਗਲਾਂ ਦਾ, ਜਿਹੜੇ ਸਾਡੇ ਵਿਰੋਧੀ ਨੇ, ਉਹਨਾਂ ਦਾ ਮੁਲਾਜ਼ਮ ਆ। ਇੱਥੇ ਵੀ ਇਸੇ ਤਰ੍ਹਾਂ ਹੀ ਆ, ਤਨਖਾਹ ਵਾਧਾ ਵਾ। ਤਨਖਾਹ ਸਿਰਫ ਇਹ ਆ ਵੀ ਅਕਾਲ ਤਖਤ ਬਖਸ਼ਿੰਦ ਤਖਤ ਆ, ਬਖਸ਼ਿੰਦ ਤਖਤ। ਇੱਥੇ ਜਿਹੜਾ ਵੀ ਉਹ ਬਖਸ਼ਿਆ ਗਿਆ ਵਾ, ਉਹਦੇ ਖਿਲਾਫ ਫਿਰ ਜਿਹੜੀ ਉਹ ਕਾਰਵਾਈ ਨਹੀਂ ਕੋਈ ਖਾਸ ਹੁੰਦੀ, ਬਖਸ਼ਿਆ ਹੀ ਗਿਆ ਵਾ। ਸਿਰਫ ਇੱਕੋ ਗੱਲ ਆ, ਉਹਦੇ ਵਿੱਚ ਵਾਧਾ ਕੀਤਾ ਜਾਂਦਾ, ਭਾਈ ਤੂੰ ਆ ਤੇਰੀ ਵਾਧਾ ਕੀਤਾ ਗਿਆ ਵੀ ਤੂੰ ਤੇਰੀ ਨਿਤਨੇਮ 'ਚ ਵਾਧਾ ਕੀਤਾ ਗਿਆ, ਤੂੰ ਇੰਨੇ ਪਾਠ ਕਰਨੇ ਆ, ਤੂੰ ਇੰਨਾ ਕੁਛ ਕਰਨਾ, ਤੂੰ ਭਾਂਡੇ ਮਾਂਜਣੇ, ਤੂੰ ਜੋੜੇ ਝਾੜਨੇ ਆ, ਤੂੰ ਬਕਾਇਦਾ ਤੌਰ ਤੇ ਪਰਕਰਮਾ ਦੇ ਵਿੱਚ ਝਾੜੂ ਫੇਰਨਾ ਵਾ ਜਾਂ ਬਾਹਰ ਫੇਰਨਾ ਜਾਂ ਅੰਦਰ ਫੇਰਨਾ, ਉਹ ਜਥੇਦਾਰ ਦਾ ਪ੍ਰੈਰੋਗੇਟਿਵ ਜਿੱਥੇ ਮਰਜ਼ੀ ਕਹਿ ਦਿੰਦਾ। ਲੇਕਿਨ ਜਦੋਂ ਬਰਨਾਲਾ, surjitsinghbarnala ਪੇਸ਼ ਹੋਈ ਤੇ ਸਾਹਿਬ butaisngh ਪੇਸ਼ ਹੋਏ ਸੀਗੇ, ਇਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਨੇ 35 ਦਿਨ ਸਜ਼ਾ ਲਾਈ ਸੀ, 7-7 ਦਿਨ, 7-7 ਦਿਨ ਜਾ ਕੇ ਤੁਸੀਂ ਪੰਜ ਤਖਤਾਂ ਤੇ ਸੇਵਾ ਕਰੋਗੇ। ਇੱਥੋਂ ਤੱਕ ਕਿ ਜਿਹੜੇ ਬਰਨਾਲਾ ਸਾਹਿਬ ਸੀ, ਉਹਨਾਂ ਦੇ ਗਲ 'ਚ ਫੱਟੀ ਵੀ ਪਾਈ ਗਈ ਸੀ, ਮੈਂ ਪਾਪੀ ਤੂੰ ਬਖਸ਼ਣਹਾਰ। ਕਿਹਾ ਗਿਆ ਸੀ ਵੀ ਜਿੰਨਾ ਚਿਰ ਸਜ਼ਾ ਪੂਰੀ ਨਹੀਂ ਹੁੰਦੀ, ਤੁਸੀਂ ਆਪਣੇ ਗਲ 'ਚੋਂ ਫੱਟੀ ਨਹੀਂ ਲਾਹੋਗੇ। ਉਹ ਬਾਜ਼ਾਰ 'ਚ ਤੁਰੇ ਜਾਂਦੇ ਸੀ ਨਾ, ਤੇ ਫੱਟੀ ਗਲ 'ਚ ਪਈ ਹੁੰਦੀ ਸੀ ਉਹਨਾਂ ਦੇ ਵਿੱਚ। ਉਹ ਕਹਿੰਦੇ, ਨਹੀਂ, ਅਕਾਲ ਤਖਤ ਦਾ ਹੁਕਮ ਹੈ, ਇਦਾਂ ਹੀ ਵਜਾਉਣਾ ਮੈਂ, ਇਹ ਫੱਟੀ ਲਾਹੁਣੀ ਨਹੀਂ ਮੈਂ ਹੈਗੀ। ਅਗਲੀ ਗੱਲ, ਜਿਹੜਾ ਅਵਗਿਆ ਕਰਦਾ ਤਨਖਾਹ ਲੱਗਦੀ। ਮੈਂ ਤੁਹਾਡੇ ਨਾਲ ਦੋ ਜ਼ਿਕਰ ਕਰੂੰਗਾ। ਪਹਿਲੀ ਗੱਲ ਤੇ ਮਹਾਰਾਜਾ ਰਣਜੀਤ ਸਿੰਘ ਮੋਰਾ ਨਾਚੀ ਨੂੰ ਲੈ ਕੇ ਜਦੋਂ ਹਾਥੀ ਤੇ ਚੜ੍ਹ ਕੇ ਜਾ ਰਿਹਾ ਸੀਗਾ, ਉਹਦੀ ਸ਼ਿਕਾਇਤ ਅਕਾਲ ਤਖਤ ਤੇ ਪੁੱਜਦੀ ਹੈ। ਅਕਾਲ ਤਖਤ ਹਰਕਤ ਚ ਆਉਂਦਾ ਵਾ, ਉਹਨੂੰ ਬੁਲਾਉਂਦਾ, ਆ ਕੇ ਪੇਸ਼ ਹੋ। ਉਹ ਕਹਿੰਦਾ, ਇਹ ਗ੍ਰੰਥੀ ਮੈਨੂੰ ਪੇਸ਼ ਕਰਨਗੇ, ਮੇਰੇ ਨਾਲ ਗੱਲ ਕਰਨਗੇ? ਉਹ ਨਹੀਂ ਪੇਸ਼ ਹੁੰਦਾ। ਤੇ ਅਕਾਲ ਤਖਤ ਤੋਂ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਨਾਲ ਹੀ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਿਹੜੀ ਡੇਲੀ ਇਹਨਾਂ ਦੀ ਰਸਦ ਆਉਂਦੀ ਸੀ ਨਾ ਸ਼ਾਹੀ ਖਜ਼ਾਨੇ ਦੇ ਵਿੱਚੋਂ, ਤੇ ਦਰਬਾਰ ਸਾਹਿਬ 'ਚ ਕੜਾਹ ਪ੍ਰਸਾਦ ਦੀ ਦੇਗ ਤਿਆਰ ਹੁੰਦੀ ਸੀ ਤੇ ਇਹਦੀ ਅਰਦਾਸ ਹੁੰਦੀ ਸੀ, ਮਹਾਰਾਜਾ ਰਣਜੀਤ ਸਿੰਘ ਪੂਰੇ ਪਰਿਵਾਰ ਦੀ, ਖਾਨਦਾਨ ਦੀ ਅਰਦਾਸ ਹੁੰਦੀ ਸੀ ਉੱਥੇ ਰੋਜ਼ ਚੜ੍ਹਦੀ ਕਲਾ ਦੀ। ਉੱਥੋਂ ਫਿਰ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ, ਇੱਕ ਦਿਨ ਦੀ ਦੇਗ ਬੰਦ ਕੀਤੀ ਗਈ, ਫਿਰ ਰਸਦ ਸਰਕਾਰੀ ਖਜ਼ਾਨੇ 'ਚ ਨਹੀਂ ਆਏਗੀ। ਇਹ ਸੰਗਤਾਂ ਹੁਣ ਪੈਸਾ ਪੈਸਾ ਜਿਹੜਾ ਦੇ ਕੇ, ਪਰਚੀ ਕਟਾ ਕੇ ਸੰਗਤਾਂ ਇਹ ਦੇਗ ਬਣਾਉਣਗੀਆਂ, ਤੇ ਜੋ ਅੱਜ ਵੀ ਪ੍ਰਕਿਰਿਆ ਜਾਰੀ ਹੈ। ਉੱਥੋਂ ਫਿਰ ਅਰਦਾਸ ਬੰਦ ਕਰ ਦਿੱਤੀ ਗਈ ਸੀ।
ਦਰਬਾਰ ਸਾਹਿਬ ਦੇ ਵਿੱਚ ਵੀ ਇਹ ਜਿਹੜਾ ਵਾ ਉਹ ਤਨਖਾਹੀਆ ਕਰਾਰ ਦਿੱਤਾ ਗਿਆ ਵਾ। ਹੁਣ ਇਹਨੂੰ ਝੰਜੋੜਿਆ ਕਿੱਥੋਂ ਗਿਆ? ਜਦੋਂ ਸਵੇਰੇ ਦਰਬਾਰ ਚ ਆਉਂਦਾ ਵਾ, ਜਿਹੜਾ ਗੇਟ ਕੀਪਰ ਆ, ਜਿਹੜਾ ਦਰਬਾਰੀ ਆ, ਉਹ ਸਲੂਟ ਤੇ ਮਾਰਦਾ ਵਾ, ਲੇਕਿਨ ਫਤਿਹ ਨਹੀਂ ਬੁਲਾਉਂਦਾ। ਉਹ ਕਹਿੰਦਾ, ਤੂੰ ਮੈਨੂੰ ਫਤਿਹ ਕਿਉਂ ਨਹੀਂ ਬੁਲਾਈ? ਉਹ ਕਹਿੰਦਾ, ਤੁਸੀਂ ਅਕਾਲ ਤਖਤ ਤੋਂ ਛੇਕੇ ਹੋਏ ਹੋ, ਪਹਿਲਾਂ ਜਾਓ ਉੱਥੇ ਮਾਫੀ ਮੰਗ ਕੇ ਆਓ, ਆਪਣਾ ਸਭ ਕੁਝ ਕਲੀਅਰ ਕਰਕੇ ਆਓ, ਫਿਰ ਫਤਿਹ ਬੁਲਾਉਂਗਾ। ਇਹ ਜਿਹੜੀ ਟੁੰਬਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਦਿਮਾਗ ਨੂੰ ਟੁੰਬਦੀ ਗੱਲ ਵੀ ਜੇ ਕੰਮ ਵੱਧ ਗਿਆ ਤੇ ਬਹੁਤ ਦੂਰ ਤੱਕ ਚੱਲ ਜਾਊਗਾ ਤੇ ਮੇਰੀ ਬਗਾਵਤ ਵੀ ਹੋ ਸਕਦੀ ਹੈ ਇੱਥੇ। ਇਮੀਡੀਏਟਲੀ ਉੱਥੋਂ ਆਪਣਾ ਬੋਰੀਆ ਬਿਸਤਰਾ ਚੁੱਕਦੇ ਤੁਰ ਪੈਂਦੇ ਆ, ਘੋੜੇ ਆ ਜਾਂਦੇ ਆ। ਜਦੋਂ ਅੰਮ੍ਰਿਤਸਰ ਦੀ ਹਦੂਦ ਚ ਵੜਦੇ ਨੇ, ਜੁੱਤੀ ਲਾਹ ਕੇ ਬਕਾਇਦਾ ਤੌਰ ਤੇ ਨੰਗੇ ਪੈਰੀਂ ਗਲ ਚ ਪਰਨਾ ਪਾ ਕੇ ਸੰਗਤ ਨਾਲ ਸਤਿਨਾਮ ਵਾਹਿਗੁਰੂ ਜਪ ਕਰਦੇ ਦਰਬਾਰ ਸਾਹਿਬ ਪੁੱਜਦੇ। ਇਹ ਦਰਬਾਰ ਸਾਹਿਬ ਪੁੱਜ ਕੇ ਬਕਾਇਦਾ ਤੌਰ ਤੇ ਦੇਗ ਲੈ ਕੇ ਤੇ ਚੜਾਉਣ ਜਾਂਦੇ ਅੰਦਰ। ਜਿੱਥੇ ਚੋਬਦਾਰ ਖੜਾ ਹੁੰਦਾ, ਉੱਥੇ ਅਕਾਲੀ ਫੂਲਾ ਸਿੰਘ ਖੜਾ, ਕਹਿੰਦਾ ਪਹਿਲਾਂ ਉੱਥੇ ਪੇਸ਼ ਹੋ, ਤਨਖਾਹੀਆ, ਤੇਰੀ ਦੇਗ ਵੀ ਪ੍ਰਵਾਨ ਨਹੀਂ ਹੋਣੀ ਇੱਥੇ। ਇਹ ਪੇਸ਼ ਹੁੰਦੇ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਪੇਸ਼ ਹੁੰਦੇ ਆ ਤੇ ਇਹਨਾਂ ਨੂੰ 50 ਕੋੜਿਆਂ ਦੀ ਸਜ਼ਾ ਲਾਈ ਜਾਂਦੀ ਆ। ਕਿਹਾ ਜਾਂਦਾ ਵੀ ਇਮਲੀ ਦਾ ਦਰਖਤ ਉਦੋਂ ਕਾਫੀ ਵੱਡਾ ਹੁੰਦਾ ਸੀ, ਅੱਜ ਕੱਲ੍ਹ ਵੀ ਹੈਗਾ ਵਾ ਜਾਂ ਦੁਬਾਰਾ ਲਾਇਆ ਗਿਆ ਵਾ। ਕਿਹਾ ਇਹਨੂੰ ਇਮਲੀ ਦਾ ਦਰਖਤ ਨਾਲ ਬੰਨ੍ਹ ਕੇ ਬਕਾਇਦਾ ਤੌਰ ਤੇ ਇਹਨੂੰ 50 ਕੋੜੇ ਮਾਰੇ ਜਾਣ। ਜਦੋਂ ਕੋੜੇ ਮਾਰਨ ਦੀ ਗੱਲ ਹੈ ਤੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਆਪਣਾ ਚੋਲਾ ਪਾਇਆ ਹੁੰਦਾ, ਚੋਗਾ ਪਾਇਆ ਹੁੰਦਾ, ਲਾਹ ਦਿੰਦੇ ਆ। ਪਿੰਡਾ ਨੰਗਾ ਵਾ, ਬੰਨ੍ਹ ਦਿੱਤਾ ਜਾਂਦਾ ਵਾ ਤੇ ਮਾਰੋ ਕੋੜੇ, ਕੋਈ ਗੱਲ ਨਹੀਂ ਤੁਸੀਂ। ਤੇ ਅਕਾਲੀ ਫੂਲਾ ਸਿੰਘ ਫਿਰ ਫੈਸਲਾ ਕਰਦੇ ਵੀ ਫਿਰ ਵੀ ਮਹਾਰਾਜਾ ਤੂੰ ਮਾਫ ਕਰ ਦਿਓ। ਲੇਕਿਨ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਗਿਆ ਵੀ ਉਹਨੂੰ ਇੱਥੋਂ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਬਕਾਇਦਾ ਤੌਰ ਤੇ ਉਹਨੂੰ ਕੋੜੇ ਮਾਰਨ ਦੀ ਸਜ਼ਾ ਲਾਈ ਗਈ। ਇਹ ਤਾਂ ਨਹੀਂ ਕਿਸੇ ਬਖਸ਼ਿਆ ਅਜੇ ਤੱਕ ਉਹਨੂੰ। ਉਹ ਇਤਿਹਾਸ ਦੇ ਪੰਨਿਆਂ ਦਾ ਬਣਿਆ। ਕਰਤਾਰ ਸਿੰਘ ਬੇਦੀ, ਕਰਤਾਰ ਸਿੰਘ ਬੇਦੀ ਬਕਾਇਦਾ ਤੌਰ ਤੇ ਸੰਤ ਬਾਬਾ ਨਾਨਕ ਜੀ ਦੀ ਕੁਲ ਦੇ ਵਿੱਚੋਂ ਨੇ। ਇਹਨਾਂ ਦੇ ਵਿੱਚ ਅਗਾਂਹ ਸ਼ਾਖਾਵਾਂ ਹੋ ਜਾਂਦੀਆਂ ਨੇ। ਜਿਹੜੇ ਸਾਡੇ ਬਾਬਾ ਸਰਬਜੀਤ ਸਿੰਘ ਬੇਦੀ ਆ, ਗੱਦੀ ਉਸ ਪਰਿਵਾਰ ਨੂੰ ਮਿਲਦੀ ਹੈ, ਇਸ ਪਰਿਵਾਰ ਨੂੰ ਨਹੀਂ ਮਿਲਦੀ, ਗੱਦੀ ਉਹ ਉਹਨਾਂ ਨੂੰ ਮਿਲ ਰਹੀ ਹੈ। ਕਰਤਾਰ ਸਿੰਘ ਬੇਦੀ ਤੇ ਇੱਕ ਦੋਸ਼ ਸੀ। ਦੋਸ਼ ਇਹ ਸੀ ਵੀ ਜਦੋਂ ਮਹੰਤ ਨਰੈਣੂ ਵਾਲਾ ਨਨਕਾਣਾ ਸਾਹਿਬ ਦਾ ਜਿਹੜਾ ਕਾਂਡ ਹੁੰਦਾ ਵਾ, ਜਿਹਦੇ ਚ ਲਛਮਣ ਸਿੰਘ ਧਾਰੋਵਾਲ ਨੂੰ ਪੁੱਠਾ ਲਟਕਾ ਕੇ ਤੇ ਉਹਦੀ ਚਮੜੀ ਉਧੇੜ ਦਿੱਤੀ ਜਾਂਦੀ ਹੈ ਤੇ ਫਿਰ ਉਹਨੂੰ ਥੱਲੇ ਅੱਗ ਲਾ ਕੇ ਸਾੜਿਆ ਜਾਂਦਾ ਵਾ। 150 ਦੇ ਕਰੀਬ ਸਿੰਘ ਸ਼ਹੀਦ ਹੁੰਦਾ ਉੱਥੇ ਸਾਡਾ। ਤੇ ਇਸ ਕਰਕੇ ਜਿਹੜਾ ਸੀ, ਜਦੋਂ ਇਹਨੇ ਉਹਦੀ ਮਦਦ ਕੀਤੀ ਸੀਗੀ, ਇਹਨੂੰ ਵੀ ਪੰਥ ਤੋਂ ਛੇਕਿਆ ਜਾਂਦਾ, ਤਨਖਾਹੀਆ ਕਰਾਰ ਦਿੱਤਾ ਜਾਂਦਾ। ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਦੋਂ ਇਹ ਅਕਾਲ ਤਖਤ ਤੇ ਪੇਸ਼ ਹੁੰਦਾ ਤਨਖਾਹ ਲਵਾਉਣ ਲਈ, ਤੇ ਤਨਖਾਹ ਇਹਨੂੰ ਕੀ ਲਾਈ ਜਾਂਦੀ ਹੈ? ਪੰਜ ਤਖਤਾਂ ਦੇ ਜਥੇਦਾਰ ਇਹ ਗੱਲ ਕਹਿੰਦੇ ਆ ਵੀ ਇਹਦੇ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾ ਕੇ ਪੂਰੇ ਅੰਮ੍ਰਿਤਸਰ ਚ ਇਹਨੂੰ ਫੇਰਿਆ ਜਾਵੇ।
ਉਹ ਰੋ ਪੈਂਦਾ, ਗਲੇ ਡੁੱਬਾ ਨਾਲ ਰੋਂਦਾ। ਉਹ ਕਹਿੰਦੇ ਹੁਣ ਕੀ ਹੋਇਆ? ਕਹਿੰਦਾ ਜੀ ਮੈਂ ਬੇਨਤੀ ਕਰਨੀ। ਕਹਿੰਦੇ ਕੀ? ਕਹਿੰਦੇ ਵੀ ਇੱਕ ਤੇ ਗੁਰੂ ਪਾਤਸ਼ਾਹ ਦੀ ਕੁਲ ਚੋਂ ਮੈਂ ਗਲਤੀ ਮੈਨੂੰ ਨਹੀਂ ਸੀ, ਮੈਨੂੰ ਵਾਕਿਆ ਸਜ਼ਾ ਡਬਲ ਚਾਹੀਦੀ ਹੈ ਬਾਕੀਆਂ ਨਾਲੋਂ। ਮੈਂ ਗੁਰੂ ਕੁਲ ਚੋਂ ਹੋਣ ਦੇ ਬਾਵਜੂਦ ਜਿਹੜਾ ਵਾ ਇਹ ਗਲਤੀ ਕੀਤੀ ਹੈ। ਤੇ ਦੂਸਰੀ ਚੀਜ਼ ਉਹ ਕਹਿੰਦਾ ਜੀ ਮੈਂ ਤੇਰੇ ਬੇਨਤੀ ਕਰਦਾ, ਮੇਰਾ ਮੂੰਹ ਨਾ ਕਾਲਾ ਕਰਿਓ, ਬਾਕੀ ਜੋ ਮਰਜ਼ੀ ਕਰ ਲਓ। ਇਤਿਹਾਸ ਦੇ ਪੰਨਿਆਂ ਤੇ ਦਰਜ ਹੋ ਗਿਆ ਚੀਜ਼ ਇਹ। ਲੇਕਿਨ ਜਥੇਦਾਰਾਂ ਨੇ ਕਹਿ ਦਿੱਤਾ ਵੀ ਚਲੋ ਜੇ ਗੁਰੂ ਕੁਲ ਚੋਂ ਆ, ਇਸ ਅਹੁਦੇ ਤੇ ਇਹਨੂੰ ਮਾਫ ਕਰ ਦਿੱਤਾ ਜਾਵੇ। ਉਹਦੀ ਤਨਖਾਹ ਮਾਫ ਕੀਤੀ ਜਾਂਦੀ ਆ ਤੇ ਉਹਨੂੰ ਇਹ ਕਿਹਾ ਜਾਂਦਾ ਵੀ ਤੂੰ ਜਾ ਕੇ ਨਨਕਾਣਾ ਸਾਹਿਬ ਅੰਮ੍ਰਿਤਸਰ ਤੋਂ ਪੈਦਲ ਚੱਲ ਕੇ ਜਾ ਕੇ ਮੱਥਾ ਟੇਕ ਕੇ ਆਉਣਾ। ਇਹ ਤਨਖਾਹ ਲੈ ਦਿੱਤੀ ਜਾਂਦੀ ਉਹਨੂੰ। ਇਸ ਕਰਕੇ ਜੇ ਭਾਵੇਂ ਤੇ ਕਹਿੰਦੇ ਨੇ ਵੀ ਇਹ ਗੱਲ ਇਦਾਂ ਹੈਗੀ, ਲੇਕਿਨ ਮੈਂ ਇਹ ਗੱਲ ਕਹੂੰਗਾ ਕਿ ਇਤਿਹਾਸ ਦੇ ਪੰਨਿਆਂ ਤੇ ਜਦੋਂ ਇਹ ਚੀਜ਼ ਦਰਜ ਹੋ ਜਾਂਦੀ ਆ, ਉਦੋਂ ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਨਹੀਂ ਮਾਫ ਕੀਤਾ ਜਾਂਦਾ ਵੀ ਤੁਹਾਡੇ ਬਜ਼ੁਰਗਾਂ ਨੇ ਆਹ ਗਲਤੀ ਕੀਤੀ ਸੀ, ਉਹਨਾਂ ਨੂੰ ਅਕਾਲ ਤਖਤ ਤੋਂ ਆਹ ਤਨਖਾਹ ਲੱਗੀ ਸੀ। ਇਸ ਕਰਕੇ ਤਨਖਾਹ ਤਨਖਾਹ ਹੀ ਆ, ਭਾਵੇਂ ਉਹ ਪਾਠ ਕਰਨ ਦੀ ਆ, ਭਾਵੇਂ ਸੰਗਤਾਂ ਦੇ ਜੋੜੇ ਝਾੜਨ ਦੀ ਆ, ਭਾਵੇਂ ਪਰਕਰਮਾ 'ਚ ਝਾੜੂ ਫੇਰਨ ਦੀ ਆ, ਤੇ ਭਾਵੇਂ ਕੋਈ ਸੰਗਤਾਂ ਦੇ ਜੂਠੇ ਬਰਤਨ ਮਾਂਜਣ ਦੀ ਆ। ਸਿੱਖ ਪੰਥ ਦੇ ਵਿੱਚ ਇਹ ਸਭ ਤੋਂ ਵੱਡੀ ਤਨਖਾਹ ਵਾ, ਇਹੋ ਹੀ ਲਾਈ ਜਾਂਦੀ ਆ। ਹਾਂ, ਇੱਕ ਲਫ਼ਜ਼ ਵਰਤਿਆ ਉਹਨਾਂ ਨੇ ਜਥੇਦਾਰ ਸਾਹਿਬ ਨੇ, ਗੁਨਾਹ। ਜਿਹੜਾ ਗੁਨਾਹ ਲਫ਼ਜ਼ ਵਰਤਿਆ ਨਾ, ਉਹ ਬੜਾ ਵੱਡੀ ਚੀਜ਼ ਹੈ।
ਇੱਕ ਸ਼ਬਦ, ਇੱਕ ਹੋਰ ਬੜਾ ਇੰਪੋਰਟੈਂਟ ਸ਼ਬਦ ਸੀਗਾ, ਉਹ ਇਹ ਸੀਗਾ, ਕਹਿੰਦੇ ਵੀ ਪੰਥ ਦਾ ਨੁਕਸਾਨ ਹੋਇਆ। ਹੁਣ ਜਿੱਥੇ ਗੁਨਾਹ ਸ਼ਬਦ ਆ ਗਿਆ, ਪੰਥ ਦਾ ਨੁਕਸਾਨ ਆ ਗਿਆ, ਤੇ ਜਿਹੜੇ ਲੋਕ ਨੇ, ਇਹ ਜਿਹੜੇ ਦਰਸ਼ਕ ਵੀ ਨੇ ਜਾਂ ਜਿਹੜੇ ਪੰਥਕ ਹਮਾਇਤੀ ਨੇ, ਉਹ ਵੀ ਇਹੀ ਕਹਿੰਦੇ ਆ ਵੀ ਫਿਰ ਸਜ਼ਾ, ਮਤਲਬ ਉਹ ਤਵੱਕੋ ਇਹ ਕਰ ਰਹੇ ਆ ਵੀ ਸਜ਼ਾ ਸਖਤ ਹੋਣੀ ਚਾਹੀਦੀ ਹੈ।
ਨਹੀਂ, ਮੈਂ ਤਾਂ ਤੁਹਾਨੂੰ ਦੱਸ ਦਿੱਤਾ ਵੀ ਜੇ ਕਰਤਾਰ ਸਿੰਘ ਬੇਦੀ ਨੂੰ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾ ਕੇ ਫੇਰਨ ਦੀ ਸਜ਼ਾ ਸੀ, ਤੇ ਕੀ sukhbirbadal ਨੂੰ ਲਾਈ ਜਾ ਸਕਦੀ? ਕੀ ਜੇ ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਲਾ ਕੇ ਕੋੜੇ ਮਾਰ ਸਕਦੇ ਸੀ, ਕੀ sukhbirbadal ਨੂੰ ਨਹੀਂ ਲਾਈ ਜਾ ਸਕਦੀ? ਮੈਂ ਤਾਂ ਤੁਹਾਨੂੰ ਦੋਵੇਂ ਐਗਜ਼ਾਮਪਲਾਂ ਦੇਤੀਆਂ ਵੀ ਇਹ ਦੋ ਐਗਜ਼ਾਮਪਲਾਂ ਸਾਡੇ ਸਾਹਮਣੇ ਨੇ। ਫਿਰ ਜਿਹੜੀ ਫੱਟੀ ਪਾਈ ਗਈ, ਕੀ ਸੁਖਬੀਰ ਸਿੰਘ ਬਾਦਲ ਗਲ ਚ ਪਾਈ ਜਾਊਗੀ? ਅਜੇ ਵੀ ਫੱਟੀ ਪਈ ਉਹ ਅਕਾਲ ਤਖਤ ਦੇ ਉੱਤੇ, ਮੈਂ ਪਾਪੀ ਤੂੰ ਬਖਸ਼ਣਹਾਰ, ਜਿਹੜੀ ਬਰਨਾਲੇ ਦੇ ਗਲ ਚ ਪਾਈ ਗਈ ਸੀ। ਇਸ ਕਰਕੇ ਇੱਕ ਗੁਨਾਹ ਲਫ਼ਜ਼ ਵਰਤਿਆ, ਜਿਹੜਾ ਤੁਸੀਂ ਕਿਹਾ ਦੂਜਾ ਲਫ਼ਜ਼ ਹੈ ਵੀ ਪੰਥ ਦਾ ਬਹੁਤ ਵੱਡਾ ਨੁਕਸਾਨ ਹੋਇਆ ਇਹਦੇ ਨਾਲ, ਇਹ ਚ ਕੋਈ ਸ਼ੱਕ ਵਾਲੀ ਗੱਲ, ਨੁਕਸਾਨ ਹੋਇਆ ਇਹਦੇ ਚ। ਉਦੋਂ ਤੇ ਇਹਨਾਂ ਨੂੰ ਰੱਬ ਭੁੱਲਣਾ ਸੀਗਾ, ਉਦੋਂ ਤੇ ਕਹਿੰਦੇ ਸੀ ਸਾਡਾ ਰਾਜ ਨੇ, ਸਾਨੂੰ ਲੋੜ ਹੀ ਨਹੀਂ ਕਿਸੇ ਦੀ ਹੈਗੀ। ਹੁਣ ਆਹ ਜਥੇਦਾਰ ਕੌਣ ਹੁੰਦੇ? ਸਾਡੇ ਮੁਲਾਜ਼ਮ ਜਿਹੜੇ ਟਕੇ ਟਕੇ ਦੇ।
ਆਪਣੇ ਘਰ ਬੁਲਾ ਕੇ, ਜਦੋਂ ਜਥੇਦਾਰਾਂ ਨੂੰ ਆਪਣੇ ਘਰ ਬੁਲਾ ਕੇ 22 ਸਤੰਬਰ ਨੂੰ ਆਦੇਸ਼ ਦਿੱਤਾ ਜਾਂਦਾ ਵੀ ਆਹ ਚਿੱਠੀ ਲੈ ਜਾਓ ਤੇ ਇਹ ਤੁਸੀਂ ਸੌਦਾ ਸਾਹਿਬ ਨੂੰ ਮਾਫੀ ਦੇਣੀ ਆ, 2 ਘੰਟੇ ਪਹਿਲਾਂ ਬਰਾਂਡੇ 'ਚ ਬਿਠਾਇਆ ਜਾਂਦਾ ਤੇ ਫਿਰ ਅੰਦਰ ਬੁਲਾ ਕੇ ਗੱਲ ਕੀਤੀ ਜਾਂਦੀ ਹੈ। ਗਿਆਨੀ ਗੁਰਮੁਖ ਸਿੰਘ ਉਸ ਸਮੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀ, ਉਹਨਾਂ ਨੇ ਕਿਹਾ ਸੀ, ਬਾਦਲ ਸਾਹਿਬ ਸਾਨੂੰ ਏਦਾਂ ਨਾ ਬੁਲਾਇਆ ਕਰੋ, ਜਿਹੜਾ ਵੀ ਕੰਮ ਹੋਵੇ ਸੁਨੇਹਾ ਭੇਜ ਦਿਓ, ਅਸੀਂ ਕਰ ਦਿਆ ਕਰਾਂਗੇ। ਇਹ ਲਫ਼ਜ਼ ਗਿਆਨੀ ਗੁਰਮੁਖ ਸਿੰਘ ਨੇ ਆਪਣੀ ਪ੍ਰੈਸ ਕਾਨਫਰੰਸ 'ਚ ਵਰਤੇ ਸੀਗੇ ਤੇ ਵੱਡੇ ਬਾਦਲ ਨੇ ਕਿਹਾ ਸੀ ਠੀਕ ਕਹਿ ਰਹੇ ਹੋ ਤੁਸੀਂ। ਤੇ ਮੈਂ ਇੱਥੇ ਵੀ ਦੱਸ ਦਿਆਂ, ਦੂਜੇ ਪਾਸੇ ਭਾਈ ਰਣਜੀਤ ਸਿੰਘ ਸੀਗਾ 300 ਸਾਲਾਂ ਦੇ ਟਾਈਮ ਦੇ ਉੱਤੇ, ਹਿੰਮਤ ਨਹੀਂ ਸੀ ਉਹਨੂੰ ਬੁਲਾ ਜਾਣ ਉੱਥੇ।
ਬਿਲਕੁਲ।
ਹੁਣ ਭਾਈ ਰਣਜੀਤ ਸਿੰਘ ਜਥੇਦਾਰ ਕਿੱਥੋਂ ਲਾਈਏ ਅਸੀਂ? ਭਾਈ ਰਣਜੀਤ ਸਿੰਘ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਦਿੱਲੀ ਕਮੇਟੀ ਦੀ ਜਿਸ ਤਰੀਕੇ ਨਾਲ ਅਵਤਾਰ ਸਿੰਘ ਹਿੱਤ ਤੋਂ ਖੋਹ ਕੇ ਦਿੱਤੀ ਸੀਗੀ, ਜਿਹਦੇ ਤੇ ਅਵਤਾਰ ਸਿੰਘ ਹਿੱਤ ਨੇ ਨਜਾਇਜ਼ ਕਬਜ਼ਾ ਕੀਤਾ ਸੀਗਾ, ਉਹ ਭਾਈ ਰਣਜੀਤ ਸਿੰਘ ਕਰ ਸਕਦਾ ਸੀ, ਇਹ ਜਥੇਦਾਰ ਨਹੀਂ ਕਰ ਸਕਦੇ। ਸਾਨੂੰ ਯਾਦ ਆ ਇੱਕ ਵਾਰੀ ਗ੍ਰੰਥ ਇਹਨਾਂ ਭਾਈ ਰਣਜੀਤ ਸਿੰਘ ਨੇ ਜਿਹੜੇ ਸੀ ਨਾ ਰਾਗੀ ਇਕੱਠੇ ਕਰ ਲਏ, ਉਹਨਾਂ ਨੂੰ ਕਹਿਤਾ ਭਾਈ ਤੁਸੀਂ ਕੱਚੀ ਬਾਣੀ ਨਹੀਂ ਪੜ੍ਹਨੀ। ਗੱਲ ਹੋਈ ਇਹ ਇੱਕ ਲੁਕਦੇ ਜਿਹੜੇ ਅੱਗੇ ਪਿੱਛੇ ਦੇ ਇੱਕ ਦੂਜੇ ਦੇ, ਤੇ ਜਿਹੜਾ ਸ਼੍ਰੀਨਗਰ ਵਾਲੇ ਸੀ ਭਾਈ ਸਾਹਿਬ ਲੰਮੇ ਉੱਚੇ ਜਵਾਨ, ਉਹ ਬੜੇ ਮਿੱਤਰ ਸੀ ਇਹਨਾਂ ਦੇ, ਉਹ ਜੇਲ੍ਹ 'ਚ ਮਿਲਦੇ ਰਹੇ ਨੇ, ਉਹ ਅੱਗੇ ਬਹਿ ਗਏ, ਉਹਨਾਂ ਦੇ ਪਿੱਛੇ ਲੋਕ ਮੈਨੂੰ ਕਹਿੰਦਾ ਨਹੀਂ ਨਹੀਂ ਮੈਨੂੰ ਸਾਰੇ ਦੱਸਣੇ ਚਾਹੀਦੇ ਤੇ ਘੇਰਾ ਵਟਾਓ ਤੁਸੀਂ। ਤੇ ਜਗਾਧਰੀ ਵਾਲੇ ਜਿਹੜੇ ਬਾਬਾ ਜੀ ਸੀਗੇ ਗ੍ਰੰਥੀ ਸਾਹਿਬ ਆਪਣੇ, ਉਹ ਕੀ ਕਹਿੰਦੇ ਜਦੋਂ ਗੱਲਬਾਤ, ਸਿੰਘ ਸਾਹਿਬ ਜੀ ਅਸੀਂ ਤੇ ਜਾਪ ਹੀ ਕਰਦੇ ਰਹੇ, ਅੰਦਰ ਪਤਾ ਨਹੀਂ ਕੀ ਭਾਣਾ ਵਰਤਣਾ। ਕਹਿੰਦਾ ਮੈਂ ਹੁਆ ਕੋਈ, ਮਤਲਬ ਮੇਰਾ ਕਹਿਣ ਤੋਂ ਭਾਵ ਜਥੇਦਾਰ ਦਾ ਇੰਨਾ ਕੁ ਡਰ ਹੋਣਾ ਚਾਹੀਦਾ। ਉਹ ਭਾਈ ਰਣਜੀਤ ਸਿੰਘ ਸੀਗਾ ਜਿਹਨੂੰ ਜਾ ਕੇ ਬਤੌਰ akalidal ਦਾ ਪ੍ਰਧਾਨ, ਬਤੌਰ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ 3 ਵਾਰੀ ਘਰ ਜਾ ਕੇ ਮਿਲੇ ਸੀ ਵੀ ਤੁਸੀਂ ਟੌਹੜੇ ਦਾ ਸਾਥ ਨਾ ਦਿਓ। ਉਹ ਕਹਿੰਦਾ ਜੀ ਮੈਂ ਸਾਥ ਕਿਸੇ ਦਾ ਨਹੀਂ ਦੇ ਰਿਹਾ, ਮੈਂ ਪੰਥ ਦਾ ਸਾਥ ਦੇ ਰਿਹਾ ਵਾਂ। ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਵੀ ਤੁਸੀਂ ਬਾਰ-ਬਾਰ ਕਹਿ ਰਿਹਾ ਵੀ ਆਪਣੇ ਘਰ ਖਾਲਸੇ ਦਾ ਵਿਆਹ ਵਾ 300 ਸਾਲਾਂ ਵਾ, ਆਪਾਂ ਇਕੱਠੇ ਹੋ ਕੇ ਧੂਮ ਧਾਮ ਨਾਲ ਮਨਾਈਏ, ਨਾ ਲੜੋ। 14 ਅਪ੍ਰੈਲ ਤੋਂ ਬਾਅਦ ਜੋ ਮਰਜ਼ੀ ਕਰ ਲਿਓ ਤੁਸੀਂ, 13 ਨੂੰ ਵਿਸਾਖੀ ਚਾਹੁੰਦੇ ਮਰਜ਼ੀ ਕਰ ਲਓ, ਮੈਂ ਤੁਹਾਨੂੰ ਕੋਈ ਰੋਕਦਾ ਨਹੀਂਗਾ, ਲੜਿਓ ਖਪੇ ਜੋ ਮਰਜ਼ੀ ਕਰਿਓ ਤੁਸੀਂ, ਲੇਕਿਨ ਇਹ ਮੇਰੀ ਡਿਊਟੀ ਬਣਦੀ ਬਤੌਰ ਜਥੇਦਾਰ ਵੀ 14 ਤੱਕ ਤੁਹਾਨੂੰ ਰੋਕਣ ਦੀ। ਇਹਨਾਂ ਨੇ ਉਹਨੂੰ ਲਾਹ ਕੇ ਪਾਸੇ ਕਰਤਾ। ਉਹਨੇ ਹੁਕਮਨਾਮਾ ਜਾਰੀ ਕੀ ਕੀਤਾ ਸੀ 31 ਦਸੰਬਰ 1998 ਨੂੰ, ਇਹੀ ਕੀਤਾ ਸੀ ਨਾ ਕਿ ਭਾਈ ਸਾਰੇ ਇਕੱਠੇ ਹੋ ਕੇ ਮਨਾਓ, ਲੜਨਾ ਭਿੜਨਾ ਬੰਦ ਕਰੋ, ਜਿਹੜੀ ਗਿਲੇ ਸ਼ਿਕਵੇ ਨੇ ਉਹ ਆਪਣੇ 14 ਅਪ੍ਰੈਲ 1999 ਬਾਅਦ ਕਰ ਲਿਓ ਤੁਸੀਂ। ਇਹਨਾਂ ਨੇ 10 ਤਰੀਕ ਨੂੰ ਲਾਹਤਾ ਉਹਨੂੰ। ਇੱਕ ਪਾਸੇ ਇਹ ਕਹਿੰਦੇ ਆ ਵੀ ਜਥੇਦਾਰ ਜਿਹੜੇ ਸਾਡੇ ਨੇ ਉਹ ਅਦਾਲਤਾਂ ਤੋਂ ਉੱਪਰ ਨੇ, ਅਦਾਲਤਾਂ ਦੇ ਕਾਨੂੰਨ ਲਾਗੂ ਨਹੀਂ ਹੁੰਦੇ, ਤੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਇੱਕ ਅਦਾਲਤ ਆ, ਉਹਦੇ ਤੋਂ ਹੁਕਮ ਲੈ ਕੇ ਲਾਹਿਆ ਗਿਆ ਸੀ? ਦੇ ਸਕਦੇ ਜਵਾਬ ਹੈ ਕਿ ਇਹ ਮੱਦ ਸ਼ਾਮਲ ਕੀਤੀ ਸੁਖਬੀਰ ਸਿੰਘ ਦੇ ਖਿਲਾਫ ਵੀ ਤੁਹਾਡੀ ਸਰਕਾਰ ਨੇ ਕੀਤਾ ਸੀ ਇਹ? ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਮੈਂ ਤੁਹਾਨੂੰ ਐਗਜ਼ਾਮਪਲਾਂ ਤਿੰਨ ਦਿੱਤੀਆਂ, ਤਿੰਨਾਂ ਦੇ ਵਿੱਚੋਂ ਵੇਖਣਾ ਹੁਣ ਇਹਨਾਂ ਨੇ ਵੀ ਕੀ ਸਜ਼ਾ ਦੇਣੀ, ਤਨਖਾਹ ਕੀ ਲਾਉਣੀ ਹੈ, ਕਿ ਖੋਤੇ ਤੇ ਬਿਠਾਉਣਾ ਵਾ, ਕੋੜੇ ਮਾਰਨੇ ਆ ਜਾਂ ਕੋਈ ਹੋਰ ਦੇਣੀ ਆ। ਜਿਹੜੀ ਇਹ ਬਾਕੀ ਜੇ ਤੁਸੀਂ ਤਨਖਾਹ ਕਹਿੰਦੇ, ਤਨਖਾਹ ਤਾਂ ਲੱਗਣੀ ਲੱਗਣੀ, ਉਹ ਤਾਂ ਕੋਈ ਗੱਲ ਨਹੀਂ, ਦੂਜੀ ਹੈ ਹੀ ਨਹੀਂ ਕੋਈ। ਲੇਕਿਨ ਜਥੇਦਾਰਾਂ ਦੀ ਪ੍ਰਕਿਰਿਆ ਤੇ ਮੈਂ ਸੰਤੁਸ਼ਟ ਨਹੀਂ। ਪ੍ਰਕਿਰਿਆ ਇਹ ਹੁੰਦੀ ਸੀ ਵੀ ਜੇ ਕਿਤੇ ਉਹਨਾਂ ਨੇ ਕੁਝ ਕੀਤਾ ਸੀ ਤੇ ਬਕਾਇਦਾ ਤੌਰ ਤੇ ਕੱਲ੍ਹ ਹੀ ਉਹਨਾਂ ਨੂੰ ਬੁਲਾਉਂਦੇ, ਇੱਕ ਇੱਕ ਦੋਸ਼ ਦੱਸਦੇ ਵੀ ਤੁਹਾਡੇ ਤੇ ਇਹ ਦੋਸ਼। ਜਦੋਂ ਗਵਾਹਾਂ ਦੇ ਅਦਾਲਤ 'ਚ ਪੇਸ਼ ਹੁੰਦੇ ਆ ਨਾ, ਜੱਜ ਦੋਸ਼ੀ ਨੂੰ ਪੁੱਛਦਾ ਯੈਸ ਔਰ ਨੋ ਦੇ ਵਿੱਚ। ਭਾਈ ਰਣਜੀਤ ਸਿੰਘ ਨੂੰ ਪੁੱਛਿਆ ਗਿਆ ਸੀਗਾ ਕਿ ਜਦੋਂ ਤੁਸੀਂ ਨਕਲ ਦੇ ਨਿਰੰਕਾਰੀ ਮਾਰਿਆ ਸੀਗਾ, ਇਸ ਵੇਲੇ ਤੁਸੀਂ ਉੱਥੇ ਹੈਗੇ ਸੀਗੇ? ਇਹ ਉਹ ਯੈਸ ਔਰ ਨੋ ਸਵਾਲ ਹੁੰਦੇ, ਇੰਨੀ ਗੱਲ ਨਹੀਂ ਹੁੰਦੇ। ਇੱਥੇ ਵੀ ਯੈਸ ਔਰ ਨੋ ਸਵਾਲ ਹੋਣੇ। ਜਦੋਂ ਗਲ ਦੇ ਵਿੱਚ ਪੱਲਾ ਪਾ ਕੇ ਖਲੋਣਾ ਨਾ ਥੱਲੇ, ਤੇ ਜਥੇਦਾਰ ਦੀ ਇੱਕ ਡਿਊਟੀ ਬਣਦੀ ਆ, ਉਹ ਬਕਾਇਦਾ ਤੌਰ ਤੇ ਇਹਨਾਂ ਜਿਹੜੇ ਦੋਸ਼ ਲੱਗੇ ਨੇ ਉਹਨੂੰ ਇੱਕ ਇੱਕ ਦੋਸ਼ ਨੂੰ ਕਹੇ ਵੀ ਤੁਸੀਂ ਇਹ ਦੋਸ਼ ਮੰਨਦੇ ਹੋ? ਉਹ ਯੈਸ ਕਹੂਗਾ। ਦੂਸਰਾ ਦੋਸ਼ ਯੈਸ ਕਹੂਗਾ। ਅਖੀਰ ਦੇ ਉੱਤੇ ਇਹ ਗੱਲ ਕਹੂਗਾ ਵੀ ਅਕਾਲ ਤਖਤ ਤੋਂ ਲੱਗੀ ਹੋਈ ਤਨਖਾਹ ਕਬੂਲ ਕਰਦੇ ਹੋ? ਉਹ ਕਹੂਗਾ ਯੈਸ ਕਹੂਗਾ, ਫਿਰ ਤਨਖਾਹ ਸੁਣਾਈ ਜਾਏਗੀ ਉਹਨੂੰ। ਇਸ ਕਰਕੇ ਦੋ ਐਗਜ਼ਾਮਪਲਾਂ ਤੁਹਾਨੂੰ ਮੈਂ ਕਰਤਾਰ ਸਿੰਘ ਬਕਾਇਦਾ ਤੌਰ ਤੇ ਜਿਹੜਾ ਹੈਗੇ ਨੇ ਬੇਦੀ, ਉਹਦੀ ਵੀ ਦੱਸ ਦਿੱਤੀ ਆ ਤੇ ਮਹਾਰਾਜਾ ਰਣਜੀਤ ਸਿੰਘ ਦੱਸਦੀ ਆ। ਹੁਣ ਫੈਸਲਾ ਅਕਾਲ ਤਖਤ ਨੇ ਕਰਨਾ ਵਾ ਇਹਨਾਂ ਦੋਵਾਂ ਦੇ ਵਿੱਚੋਂ, ਜਾਂ ਕੋਈ ਨਵੀਂ ਪ੍ਰਕਿਰਿਆ ਦੇ ਵਿੱਚੋਂ, ਜਾਂ ਕੋਈ ਬਰਨਾਲਾ ਸਾਹਿਬ ਵਾਲੀ ਪ੍ਰਕਿਰਿਆ ਦੇ ਵਿੱਚੋਂ ਵੀ ਗਲ 'ਚ ਫੱਟੀ ਪਾ ਕੇ ਇਹਨਾਂ ਨੂੰ ਖੜ੍ਹੇ ਕਰਨਾ ਉੱਥੇ, ਮੈਂ ਪਾਪੀ ਤੂੰ ਬਖਸ਼ਣਹਾਰ। ਕੀ 35 ਦਿਨ ਤਨਖਾਹ ਲਾਈ ਜਾਊਗੀ ਇਹਨਾਂ ਨੂੰ? ਕੀ ਕਿਹਾ ਜਾਊਗਾ ਵੀ ਤੁਸੀਂ ਜਾ ਕੇ ਪੰਜ ਤਖਤਾਂ ਜਾ ਕੇ ਸੇਵਾ ਕਰਕੇ ਆਓ? ਇਹ ਪਿਛਲਾ ਇਤਿਹਾਸ ਆ, ਸਾਨੂੰ ਨਹੀਂ ਪਤਾ ਕੀ ਕਰਨਾ। ਕਿਉਂ ਜਥੇਦਾਰਾਂ ਕੋਲੇ ਇੱਕ ਦੋਸ਼ੀ ਗਰਦਾਨ ਦਿੱਤਾ ਤੁਸੀਂ, ਦੋਸ਼ੀ ਜੋ ਗਰਦਾਨ ਦਿੱਤਾ, ਮੁੜ ਕੇ ਜਥੇਦਾਰਾਂ ਨੂੰ ਆਪਣਾ ਪ੍ਰੈਰੋਗੇਟਿਵ, ਨੂੰ ਅਧਿਕਾਰ ਆ, ਉਹ ਮਾਫੀ ਵੀ ਦੇ ਸਕਦੇ ਆ ਜੇ ਉਹ ਮੰਨਦਾ ਵੀ ਹਾਂ ਇਹ ਗਲਤੀਆਂ ਕੀਤੀਆਂ, ਕਹਿੰਦੇ ਵੀ ਅੱਗੇ ਤੋਂ ਨਹੀਂ ਹੋਣੀ ਜਾਂ ਤੈਨੂੰ ਮਾਫ ਕੀਤਾ। ਅਕਾਲ ਤਖਤ ਤੋਂ ਬਕਾਇਦਾ ਤੌਰ ਤੇ ਪੰਜ ਦਾਤਣਾਂ ਦੀ, ਦਾਤਣ ਕੁਰਲਾ ਕਰਦੇ ਸੀ ਅਸੀਂ, ਅੱਜ ਕੱਲ੍ਹ ਤੇ ਬੁਰਸ਼ ਆ ਗਏ ਆ, ਪੰਜ ਦਾਤਣਾਂ ਦੀ ਤਨਖਾਹ ਲਾ ਕੇ ਵੀ ਮਾਫੀ ਦਿੱਤੀ ਜਾ ਸਕਦੀ ਹੈ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੇ ਲੋਕਾਂ ਦੇ ਡਾਊਟ ਸੀਗੇ, ਲੋਕ ਜਿਹੜੇ ਕਮੈਂਟ ਕਰ ਰਹੇ ਸੀ, ਬਿਲਕੁਲ ਉਹਨਾਂ ਨੂੰ ਕਲੀਅਰ ਕੀਤਾ ਤੇ ਨਾਲ ਇਹ ਵੀ ਦੱਸਿਆ ਵੀ ਹੁਣ ਅਗਾਂਹ ਵਾਸਤੇ ਕੀ ਹੋ ਸਕਦਾ, ਕਿੱਦਾਂ akalidal ਜਿਹੜਾ ਦੁਬਾਰਾ ਸੰਗਠਿਤ ਹੋਊਗਾ ਤੇ ਕੀ akalidal ਜਿਹੜਾ sukhbirbadal ਨੇ ਇਹ ਮੁੜ ਜਿਹੜਾ ਵਾ ਇਹ ਆਪਣਾ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਅਕਾਲੀ ਪੋਲਿਟਿਕਸ ਨੂੰ ਲੀਡ ਕਰ ਪਾਉਣਗੇ। ਬਹੁਤ ਬਹੁਤ ਧੰਨਵਾਦ ਕੀਮਤੀ ਸਮਾਂ ਦੇਣ ਲਈ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।